ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਸ਼ੈਫ ਗੁਰਪ੍ਰੀਤ ਸਰਾਂ। ਅੱਜ ਲੈ ਕੇ ਆਇਆ ਮੈਂ ਤੁਹਾਡੇ ਲਈ ਗਾਜਰਾਂ ਦੀ ਖੀਰ ਦੀ ਰੈਸਪੀ। ਗਾਜਰਾਂ ਦੀ ਖੀਰ ਹੈ ਜਿਹੜੀ ਤੁਸੀਂ ਸਰਦੀਆਂ ਦੇ ਵਿੱਚ ਹੀ ਬਣਾ ਸਕਦੇ ਹੋ ਤੇ ਗਾਜਰਾਂ ਦਾ ਸੀਜ਼ਨ ਵੀ ਹੈ ਜਿਹੜਾ ਜਾਣ ਵਾਲਾ, ਤਾਂ ਤੁਸੀਂ ਮੇਰੀ ਇਸ ਰੈਸਪੀ ਨੂੰ ਆਪਣੇ ਘਰ ਦੇ ਵਿੱਚ ਟਰਾਈ ਜ਼ਰੂਰ ਕਰਨਾ। ਤੇ ਗਾਜਰਾਂ ਦੀ ਖੀਰ ਬਣਾਉਣ ਦੇ ਲਈ ਆਪਾਂ ਨੂੰ ਕਿਹੜੇ-ਕਿਹੜੇ ਸਮਾਨ ਦੀ ਜ਼ਰੂਰਤ ਹੈ ਤੇ ਕਿਵੇਂ ਬਣਦੀ ਹੈ, ਤੇ ਲਓ ਜੀ ਕਰਦੇ ਹਾਂ ਫਿਰ ਆਪਾਂ ਰੈਸਪੀ ਨੂੰ ਸ਼ੁਰੂ। ਗਾਜਰਾਂ ਦੀ ਖੀਰ ਬਣਾਉਣ ਦੇ ਲਈ ਆਪਾਂ ਲਈਆਂ 500 ਗ੍ਰਾਮ ਗਾਜਰਾਂ। ਗਾਜਰਾਂ ਨੂੰ ਛਿੱਲ ਕੇ ਤੇ ਕਰ ਲਿਆ ਆਪਾਂ ਵਾਸ਼। ਇਸ ਤੋਂ ਇਲਾਵਾ ਜਿਹੜਾ ਆਪਾਂ ਨੂੰ ਸਮਾਨ ਚਾਹੀਦਾ, ਉਹਦੇ ਲਈ ਚਾਹੀਦਾ ਆਪਾਂ ਨੂੰ ਡਰਾਈ ਫਰੂਟ। ਡਰਾਈ ਫਰੂਟ ਦੇ ਵਿੱਚ ਲਏ ਆਪਾਂ 8 ਤੋਂ 10 ਕਾਜੂ, 8 ਤੋਂ 10 ਬਦਾਮ ਜਿਹੜੇ ਆਪਾਂ ਕ੍ਰਸ਼ ਕੀਤੇ ਆ, 10 ਤੋਂ 12 ਪਿਸਤੇ ਕ੍ਰਸ਼ ਕੀਤੇ ਹੋਏ ਤੇ 20 ਤੋਂ 25 ਚਾਹੀਦੀਆਂ ਆਪਾਂ ਨੂੰ ਕਿਸ਼ਮਿਸ਼। ਤੇ ਗਾਰਨਿਸ਼ ਦੇ ਲਈ 4 ਤੋਂ 5 ਬਦਾਮ ਜਿਹੜੇ ਕੱਟ ਕੀਤੇ ਹੋਏ ਆ ਤੇ 4 ਤੋਂ 5 ਚਾਹੀਦੀਆਂ ਇਲਾਇਚੀਆਂ। ਇਸ ਤੋਂ ਇਲਾਵਾ ਲਏ ਆਪਾਂ 1/4 ਕੱਪ ਚਾਵਲ। ਤੇ ਲਓ ਜੀ, ਫਿਰ ਕਰਦੇ ਹਾਂ ਆਪਾਂ ਰੈਸਪੀ ਨੂੰ ਸ਼ੁਰੂ। ਤੇ ਚਾਵਲਾਂ ਨੂੰ ਇੱਕ ਪਾਣੀ ਆਪਾਂ ਕਰਾਂਗੇ ਵਾਸ਼। ਤਾਂ ਇਸ ਤਰ੍ਹਾਂ ਤੁਸੀਂ ਇਹਨੂੰ ਹੱਥ ਦੇ ਨਾਲ ਮਸਲ ਮਸਲ ਕੇ ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਤਾਂ ਲਓ ਜੀ, ਪਾਣੀ ਕਰ ਦਿੰਨੇ ਹੁਣ ਆਪਾਂ ਇਹਦਾ ਚੇਂਜ। ਤਾਂ ਲਓ ਜੀ, ਚਾਵਲ ਜਿਹੜੇ ਆਪਾਂ ਵਾਸ਼ ਕਰ ਲਏ ਆ। ਤਾਂ ਹੁਣ ਆਪਾਂ ਇਹਨਾਂ ਨੂੰ 30 ਤੋਂ 35 ਮਿੰਟ ਦੇ ਲਈ ਇਸ ਤਰ੍ਹਾਂ ਪਾਣੀ ਦੇ ਵਿੱਚ ਭਿਉਂ ਕੇ ਰੱਖਾਂਗੇ। 7 ਤੋਂ 8 ਲਏ ਆਪਾਂ ਕਾਜੂ। ਤਾਂ ਕਾਜੂਆਂ ਨੂੰ ਵੀ ਇਹ ਜਿਹੜਾ ਆਪਾਂ ਭਿਉਂ ਕੇ ਰੱਖਾਂਗੇ 20 ਤੋਂ 25 ਮਿੰਟ ਦੇ ਲਈ। ਤਾਂ ਲਓ ਜੀ, ਹੁਣ ਕਰਾਂਗੇ ਆਪਾਂ ਗਾਜਰਾਂ ਨੂੰ ਕੱਦੂਕਸ਼। ਗਾਜਰ ਨੂੰ ਤੁਸੀਂ ਇਸ ਤਰ੍ਹਾਂ ਕਰਕੇ ਨਹੀਂ ਕੱਦੂਕਸ਼ ਕਰਨਾ ਹੈਗਾ, ਨਹੀਂ ਤਾਂ ਲੱਛੇ ਜਿਹੜੇ ਜ਼ਿਆਦਾ ਲੰਮੇ ਬਣਨਗੇ। ਇਸ ਤਰ੍ਹਾਂ ਸਿੱਧੇ ਹੱਥ ਦੇ ਨਾਲ ਰੱਖ ਕੇ ਹੀ ਕੱਦੂਕਸ਼ ਕਰਨਾ। ਖੀਰ ਦੇ ਲਈ ਲੱਛੇ ਜਿਹੜੇ ਆਪਾਂ ਨੂੰ ਛੋਟੇ ਚਾਹੀਦੇ ਆ, ਜ਼ਿਆਦਾ ਲੰਮੇ ਨਹੀਂ ਹੋਣੇ ਚਾਹੀਦੇਗੇ। ਤਾਂ ਲਓ ਜੀ, ਗਾਜਰਾਂ ਨੂੰ ਕਰ ਲਿਆ ਆਪਾਂ ਕੱਦੂਕਸ਼। ਚੁੱਲ੍ਹੇ 'ਤੇ ਰੱਖ ਲਈ ਆਪਾਂ ਕੜਾਹੀ ਤੇ ਕੜਾਹੀ 'ਚ ਪਾਵਾਂਗੇ ਆਪਾਂ 2 ਟੀਸਪੂਨ ਘਿਓ। 2 ਟੀਸਪੂਨ ਘਿਓ ਆ ਜਿਹੜਾ ਆਪਾਂ ਪਾਤਾ। ਤਾਂ ਚੁੱਲ੍ਹੇ ਨੂੰ ਕਰ ਦਾਂਗੇ ਔਨ। ਘਿਓ ਆ ਜਿਹੜਾ ਆਪਣਾ ਮੈਲਟ ਹੋ ਚੁੱਕਿਆ। ਤਾਂ ਹੁਣ ਆਪਾਂ ਪਾ ਲਾਂਗੇ ਗਾਜਰਾਂ। ਤਾਂ ਗਾਜਰਾਂ ਨੂੰ ਭੁੰਨਣਾ ਕਰਦੇ ਹਾਂ ਆਪਾਂ ਸ਼ੁਰੂ। ਤਾਂ ਗਾਜਰਾਂ ਦਾ ਜਿਹੜਾ ਕਲਰ ਆ ਉਹ ਚੇਂਜ ਹੁੰਦਾ ਜਾਊਗਾ ਜਿੱਦਾਂ ਜਿੱਦਾਂ ਗਾਜਰਾਂ ਆਪਣੀਆਂ ਭੁੱਜਦੀਆਂ ਜਾਣਗੀਆਂ। ਤਾਂ 3 ਤੋਂ 4 ਮਿੰਟ ਆ ਜਿਹੜੇ ਆਪਾਂ ਨੂੰ ਲੱਗਣਗੇ ਗਾਜਰਾਂ ਭੁੰਨਣ ਤੇ। ਤੇ ਚੁੱਲ੍ਹੇ ਦਾ ਟੈਂਪਰੇਚਰ ਆ ਜਿਹੜਾ ਤੁਸੀਂ ਇਸ ਟਾਈਮ ਫੁੱਲ ਹੀ ਰੱਖਣਾ, ਹਾਈ ਟੈਂਪਰੇਚਰ 'ਤੇ ਗਾਜਰਾਂ ਨੂੰ ਭੁੰਨਣਾ ਆਪਾਂ। ਤੇ ਬਸ ਤੁਸੀਂ ਇੰਨਾ ਕੁ ਧਿਆਨ ਰੱਖਣਾ ਵੀ ਗਾਜਰਾਂ ਜਿਹੜੀਆਂ ਆਪਣੀਆਂ ਥੱਲੇ ਨਾ ਲੱਗਣ। ਤੇ ਗਾਜਰਾਂ ਦਾ ਕਲਰ ਆ ਜਿਹੜਾ ਰੈੱਡ ਤੋਂ ਔਰੰਜ ਹੋ ਜਾਊਗਾ ਜਿੱਦਾਂ ਜਿੱਦਾਂ ਗਾਜਰਾਂ ਆਪਣੀਆਂ ਭੁੱਜਦੀਆਂ ਜਾਣਗੀਆਂ। ਤੇ ਇਸ ਤਰ੍ਹਾਂ ਤੁਸੀਂ ਹਿਲਾਉਂਦੇ ਹੋਏ ਭੁੰਨਣਾ ਗਾਜਰਾਂ ਨੂੰ। ਤਾਂ ਦੇਖ ਸਕਦੇ ਹੋ ਤੁਸੀਂ, ਗਾਜਰਾਂ ਭੁੰਨਦਿਆਂ ਨੂੰ ਆਪਾਂ ਨੂੰ 2 ਮਿੰਟ ਹੋ ਚੁੱਕੇ ਆ ਤੇ ਗਾਜਰਾਂ ਦਾ ਕਲਰ ਆ ਜਿਹੜਾ ਔਰੰਜ ਹੋਣਾ ਸ਼ੁਰੂ ਹੋ ਚੁੱਕਿਆ। ਤਾਂ ਹਾਲੇ ਆਪਾਂ ਇਹਨਾਂ ਨੂੰ 2 ਮਿੰਟ ਹੋਰ ਭੁੰਨਾਂਗੇ। ਟੋਟਲ ਆਪਾਂ ਇਹਨਾਂ ਨੂੰ 4 ਮਿੰਟ ਭੁੰਨਣਾ।
ਗਾਜਰਾਂ ਨੂੰ ਭੁੰਨਦੇ ਹੋਏ ਆਪਾਂ ਨੂੰ 4 ਤੋਂ 5 ਮਿੰਟ ਹੋ ਚੁੱਕੇ ਆ ਤੇ ਗਾਜਰਾਂ ਜਿਹੜੀਆਂ ਆਪਣੀਆਂ ਭੁੱਜ ਚੁੱਕੀਆਂ ਤੇ ਸਮੈਲ ਵੀ ਜਿਹੜੀ ਬੜੀ ਸੋਹਣੀ ਆ ਰਹੀ ਆ। ਤਾਂ ਹੁਣ ਪਾ ਲਾਂਗੇ ਆਪਾਂ ਇਹਦੇ ਵਿੱਚ ਦੁੱਧ। ਦੁੱਧ ਆ ਜਿਹੜਾ ਆਪਾਂ 1 ਲੀਟਰ ਲਿਆ, ਫੁੱਲ ਫੈਟ ਵਾਲਾ ਆਪਾਂ ਦੁੱਧ ਲਿਆ। 1 ਲੀਟਰ ਦੁੱਧ ਦੇ ਵਿੱਚੋਂ ਆਪਾਂ 1/4 ਕੱਪ ਦੁੱਧ ਆ ਜਿਹੜਾ ਬਚਾ ਲੈਣਾ। ਉਹਦਾ ਤੁਹਾਨੂੰ ਮੈਂ ਦੱਸੂੰਗਾ ਵੀ ਆਪਾਂ ਕੀ ਕਰਨਾ। ਤਾਂ 1/4 ਕੱਪ ਦੁੱਧ ਆ ਜਿਹੜਾ ਆਪਾਂ ਬਚਾ ਲਿਆ 1 ਲੀਟਰ ਦੁੱਧ ਦੇ ਵਿੱਚੋਂ। ਤੇ ਗਾਜਰਾਂ ਨੂੰ ਦੁੱਧ ਦੇ ਵਿੱਚ ਕਰ ਲਾਂਗੇ ਆਪਾਂ ਮਿਕਸ। ਚੰਗੀ ਤਰ੍ਹਾਂ ਹਿਲਾ ਕੇ ਤੁਸੀਂ ਗਾਜਰਾਂ ਨੂੰ ਮਿਕਸ ਕਰ ਦੇਣਾ। ਤਾਂ ਲਓ ਜੀ, ਦੁੱਧ ਨੂੰ ਆਉਣ ਦਿੰਨੇ ਆਪਾਂ ਉਬਾਲੀ। ਤਾਂ ਉਨੀ ਦੇਰ ਆਪਾਂ ਬਾਕੀ ਦਾ ਪ੍ਰੋਸੈਸ ਕਰ ਲੈਂਦੇ ਹਾਂ ਪੂਰਾ। ਚਾਵਲਾਂ ਨੂੰ ਭਿੱਜੇ ਹੋਏ ਆਪਾਂ ਨੂੰ 30 ਤੋਂ 35 ਮਿੰਟ ਹੋ ਚੁੱਕੇ ਆ। ਤਾਂ ਹੁਣ ਆਪਾਂ ਚਾਵਲਾਂ ਨੂੰ ਪਾ ਲਾਂਗੇ ਮਿਕਸੀ ਗ੍ਰਾਈਂਡਰ ਦੇ ਵਿੱਚ। ਤਾਂ ਚਾਵਲਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਾਂਗੇ। ਤਾਂ ਚਾਵਲਾਂ ਨੂੰ ਆਪਾਂ ਦਰਦਰਾ ਜਿਹਾ ਪੀਸਾਂਗੇ, ਜ਼ਿਆਦਾ ਵੀ ਨਹੀਂ ਆਪਾਂ ਇਹਦੀ ਪੇਸਟ ਬਣਾਉਣੀ ਗੀ। ਤਾਂ ਲਓ ਜੀ, ਇਸ ਤਰ੍ਹਾਂ ਜਿਹੜਾ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਪੀਸ ਲੈਣਾ, ਦੇਖ ਸਕਦੇ ਹੋ ਤੁਸੀਂ। ਯਾਨੀ ਕਿ ਚਾਵਲਾਂ ਦੇ ਜਿਹੜੇ ਆਪਣੇ ਟੋਟੇ ਹੋ ਗਏ ਆ ਬਰੀਕ ਬਰੀਕ, ਜ਼ਿਆਦਾ ਆਪਾਂ ਇਹਨਾਂ ਨੂੰ ਪਾਊਡਰ ਨਹੀਂ ਬਣਾਉਣਾ ਹੈਗਾ, ਇਸ ਤਰ੍ਹਾਂ ਹੀ ਪੀਸਣਾ। ਦੁੱਧ ਨੂੰ ਜਿਹੜਾ ਉਬਾਲਾ ਆ ਚੁੱਕਿਆ, ਤਾਂ ਹੁਣ ਜਿਹੜੇ ਆਪਾਂ ਗ੍ਰਾਈਂਡ ਕੀਤੇ ਹੋਏ ਚਾਵਲ ਪਾ ਲਾਂਗੇ ਇਹਦੇ ਵਿੱਚ। ਚਾਵਲਾਂ ਨੂੰ ਜਿਹੜਾ ਤੁਸੀਂ ਇਸ ਟਾਈਮ ਹੀ ਪਾਉਣਾ ਜਦੋਂ ਯਾਨੀ ਕਿ ਉਬਾਲਾ ਆਉਣਾ ਸ਼ੁਰੂ ਹੋ ਜਾਏ। ਤੇ ਚਾਵਲਾਂ ਨੂੰ ਕਰ ਲਾਂਗੇ ਆਪਾਂ ਚੰਗੀ ਤਰ੍ਹਾਂ ਮਿਕਸ। ਤੇ ਜੋ ਵੀ ਕੜਾਹੀ ਦੇ ਇਸ ਤਰ੍ਹਾਂ ਸਾਈਡ ਤੇ ਮਲਾਈ ਆਵੇ ਤਾਂ ਮਲਾਈ ਨੂੰ ਤੁਸੀਂ ਉਤਾਰਦੇ ਰਹਿਣਾ। ਤਾਂ ਇਸ ਟਾਈਮ ਚੁੱਲ੍ਹੇ ਦਾ ਟੈਂਪਰੇਚਰ ਆ ਜਿਹੜਾ ਤੁਸੀਂ ਥੋੜ੍ਹਾ ਜਿਹਾ ਲੋ ਕਰ ਲੈਣਾ। ਤਾਂ ਲਓ ਜੀ, ਹੁਣ ਕਰਦੇ ਹਾਂ ਆਪਾਂ ਇਹਦਾ ਅਗਲਾ ਪ੍ਰੋਸੈਸ। 8 ਤੋਂ 10 ਕਾਜੂ ਲਏ ਸੀ ਆਪਾਂ, ਤਾਂ ਕਾਜੂਆਂ ਨੂੰ ਵੀ ਜਿਹੜਾ ਆਪਾਂ 20 ਤੋਂ 25 ਮਿੰਟ ਦੇ ਲਈ ਭਿਉਂ ਕੇ ਰੱਖਿਆ। ਨਾਲ ਪਾਵਾਂਗੇ ਆਪਾਂ ਹਾਫ ਕੱਪ ਚੀਨੀ ਦਾ ਤੇ 1/4 ਕੱਪ ਪਾਵਾਂਗੇ ਆਪਾਂ ਦੁੱਧ ਦਾ। ਤਾਂ ਹੁਣ ਆਪਾਂ ਕਰ ਲਾਂਗੇ ਇਹਨਾਂ ਨੂੰ ਗ੍ਰਾਈਂਡ। ਤਾਂ ਲਓ ਜੀ, ਇਸ ਤਰ੍ਹਾਂ ਜਿਹੜੀ ਆਪਾਂ ਇਹਦੀ ਪੇਸਟ ਬਣਾ ਦੇਣੀ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਤਾਂ ਪੇਸਟ ਆ ਜਿਹੜੀ ਆਪਣੀ ਬਣ ਚੁੱਕੀ ਹੈ। 4 ਲਈਆਂ ਇਲਾਇਚੀਆਂ, ਤਾਂ ਇਲਾਇਚੀਆਂ ਨੂੰ ਖੋਲ੍ਹ ਕੇ ਤਾਂ ਇਹਨਾਂ ਦੇ ਕੱਢ ਲਾਂਗੇ ਆਪਾਂ ਬੀਜ। ਤਾਂ ਹੁਣ ਬਣਾਵਾਂਗੇ ਆਪਾਂ ਇਹਨਾਂ ਦਾ ਪਾਊਡਰ, ਬਿਲਕੁਲ ਬਰੀਕ ਪਾਊਡਰ ਬਣਾ ਲੈਣਾ। ਤਾਂ ਲਓ ਜੀ, ਦੇਖ ਸਕਦੇ ਹੋ ਤੁਸੀਂ ਇਲਾਇਚੀਆਂ ਦਾ ਜਿਹੜਾ ਪਾਊਡਰ ਬਣ ਚੁੱਕਿਆ। ਖੀਰ ਨੂੰ ਪੱਕਦੇ ਹੋਏ ਆਪਣੇ 7 ਤੋਂ 8 ਮਿੰਟ ਹੋ ਚੁੱਕੇ ਆ। ਤਾਂ ਇਸ ਤਰ੍ਹਾਂ ਜਿੰਨੀ ਵੀ ਮਲਾਈ ਆਵੇ ਕੜਾਹੀ ਦੇ ਸਾਈਡ ਤੇ, ਤਾਂ ਮਲਾਈ ਨੂੰ ਤੁਸੀਂ ਉਤਾਰਦੇ ਰਹਿਣਾ। ਤਾਂ ਇਸ ਤਰ੍ਹਾਂ ਖੀਰ ਨੂੰ ਆ ਜਿਹੜਾ ਤੁਸੀਂ ਹਿਲਾਉਂਦੇ ਰਹਿਣਾ।
ਤਾਂ ਦੇਖ ਸਕਦੇ ਹੋ kheer ਆ ਜਿਹੜੀ ਆਪਣੀ ਗਾੜ੍ਹੀ ਹੋਣੀ ਸ਼ੁਰੂ ਹੋ ਚੁੱਕੀ ਆ। 7 ਤੋਂ 8 ਮਿੰਟ ਆ ਜਿਹੜੇ ਆਪਾਂ ਨੂੰ ਹੋਰ ਲੱਗਣਗੇ। ਟੋਟਲ ਆਪਾਂ ਇਹਨੂੰ 14 ਤੋਂ 15 ਮਿੰਟ ਪਕਾਉਣਾ kheer ਨੂੰ। ਜਦੋਂ ਆਪਣੇ ਚਾਵਲ ਪੈ ਜਾਣ, ਉਸ ਤੋਂ ਬਾਅਦ ਆਪਾਂ ਇਹਨੂੰ 14 ਤੋਂ 15 ਮਿੰਟ ਤੱਕ ਪਕਾਉਣਾ। ਤਾਂ ਚਾਵਲ ਵੀ ਆ ਜਿਹੜੇ ਆਪਣੇ ਵਧੀਆ ਪੱਕ ਜਾਣਗੇ। ਤਾਂ ਦੇਖ ਸਕਦੇ ਹੋ ਤੁਸੀਂ ਚਾਵਲ ਵੀ ਆ ਜਿਹੜੇ ਆਪਣੇ ਫੁੱਲਣੇ ਸ਼ੁਰੂ ਹੋ ਗਏ ਆ। ਤਾਂ ਇਸ ਤਰ੍ਹਾਂ ਤੁਸੀਂ ਚੈੱਕ ਕਰ ਲੈਣਾ। ਐਵੇਂ ਦੇਖ ਸਕਦੇ ਹੋ ਚਾਵਲ ਆ ਜਿਹੜੇ ਆਪਣੇ 50% ਤੱਕ ਪੱਕ ਚੁੱਕੇ ਆ। ਤਾਂ ਹੁਣ ਪਾਵਾਂਗੇ ਆਪਾਂ ਡਰਾਈ ਫਰੂਟ, ਬਦਾਮ ਪਾ ਲਾਂਗੇ ਕ੍ਰਸ਼ ਕੀਤੇ ਹੋਏ, ਤਾਂ ਕਿਸ਼ਮਿਸ਼ ਪਾ ਲਾਂਗੇ, ਗ੍ਰੀਨ ਪਿਸਤਾ ਪਾਵਾਂਗੇ। ਥੋੜ੍ਹਾ ਜਿਹਾ ਗ੍ਰੀਨ ਪਿਸਤਾ ਜਿਹੜਾ ਆਪਾਂ ਬਚਾ ਕੇ ਰੱਖਿਆ ਹੋਇਆ ਗਾਰਨਿਸ਼ ਦੇ ਲਈ। ਤਾਂ ਡਰਾਈ ਫਰੂਟ ਨੂੰ ਕਰਾਂਗੇ ਮਿਕਸ। ਤਾਂ ਚੁੱਲ੍ਹੇ ਦਾ ਟੈਂਪਰੇਚਰ ਤੁਸੀਂ ਲੋ ਹੀ ਰੱਖਣਾ, ਜ਼ਿਆਦਾ ਹਾਈ ਨਹੀਂ ਹੋਣਾ ਚਾਹੀਦਾ। Kheer ਨੂੰ ਆਪਾਂ 5 ਤੋਂ 7 ਮਿੰਟ ਤੱਕ ਇਸੇ ਤਰ੍ਹਾਂ ਹੋਰ ਪਕਾਵਾਂਗੇ। ਤਾਂ ਲਓ ਜੀ, ਹੁਣ ਪਾਵਾਂਗੇ ਆਪਾਂ ਕਾਜੂ ਤੇ ਚੀਨੀ ਦੀ ਪੇਸਟ ਜਿਹੜੀ ਆਪਾਂ ਗ੍ਰਾਈਂਡ ਕਰਕੇ ਰੱਖੀ ਹੋਈ ਆ। ਤਾਂ ਹੁਣ ਦੇਖਿਆ ਜੇ kheer ਆ ਜਿਹੜੀ ਯਕਦਮ ਆ ਜਿਹੜੀ ਆਪਣੀ ਗਾੜ੍ਹੀ ਹੋ ਜਾਊਗੀ। ਤਾਂ ਬਾਕੀ ਤੁਸੀਂ ਚੀਨੀ ਆ ਜਿਹੜੀ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ, ਜਿੰਨਾ ਤੁਹਾਨੂੰ ਮਿੱਠਾ ਪਸੰਦ ਆ। Kheer ਆ ਜਿਹੜੀ ਥੋੜ੍ਹੀ ਜਿਹੀ ਮਿੱਠੀ ਹੋਵੇ ਤਾਂ ਫੇਰ ਹੀ ਆ ਜਿਹੜੀ ਸਵਾਦ ਲੱਗਦੀ ਆ। ਬਾਕੀ ਗਾਜਰਾਂ ਦੀ kheer ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਤਾਂ ਇੱਕ ਵਾਰੀ ਤੁਸੀਂ ਟਰਾਈ ਜ਼ਰੂਰ ਕਰਨਾ ਮੇਰੀ ਇਸ ਰੈਸਪੀ ਨੂੰ। ਤੇ ਗਾਜਰਾਂ ਦਾ ਸੀਜ਼ਨ ਵੀ ਆ ਜਿਹੜਾ ਜਾਣ ਵਾਲਾ ਹੀ ਆ, ਤੇ ਸਰਦੀਆਂ ਦੇ ਵਿੱਚ ਹੀ ਆ ਗਾਜਰਾਂ ਦੀ kheer ਆ ਜਿਹੜੀ ਸਵਾਦ ਲੱਗਦੀ ਆ। ਤੇ ਕਮੈਂਟ ਦੇ ਵਿੱਚ ਦੱਸਣਾ ਵੀ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਲੱਗੀ ਤੇ ਕਿੱਦਾਂ ਦੀ kheer ਬਣੀ ਤੁਹਾਡੇ ਤੋਂ, ਦੱਸਣਾ ਜ਼ਰੂਰ। ਤਾਂ 3 ਤੋਂ 4 ਮਿੰਟ ਆਪਾਂ ਹੋਰ ਪਕਾਵਾਂਗੇ। ਤਾਂ ਦੇਖ ਸਕਦੇ ਹੋ kheer ਆ ਜਿਹੜੀ ਆਪਣੀ ਗਾੜ੍ਹੀ ਹੋਣੀ ਸ਼ੁਰੂ ਹੋ ਗਈ ਆ, ਜਿੱਦਾਂ ਹੀ ਆਪਾਂ ਪੇਸਟ ਪਾਈ ਆ ਚੀਨੀ ਤੇ ਕਾਜੂ ਦੀ। ਤਾਂ ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਪਕਾਵਾਂਗੇ। Kheer ਨੂੰ ਪੱਕਦਿਆਂ ਹੋਏ ਆਪਣੇ 13 ਤੋਂ 14 ਮਿੰਟ ਹੋ ਚੁੱਕੇ ਆ। ਤਾਂ 1 ਤੋਂ 1.5 ਮਿੰਟ ਆਪਾਂ kheer ਨੂੰ ਹੋਰ ਪਕਾਉਣਾ। ਤੇ ਇੱਕ ਗੱਲ ਦਾ ਤੁਸੀਂ ਧਿਆਨ ਕੀਤਾ ਹੋਣਾ ਵੀ ਇਲਾਇਚੀ ਪਾਊਡਰ ਆ ਜਿਹੜਾ ਆਪਾਂ ਹਾਲੇ ਤੱਕ ਨਹੀਂ ਪਾਇਆ ਹੈਗਾ। ਤਾਂ ਇਲਾਇਚੀ ਪਾਊਡਰ ਆ ਜਿਹੜਾ ਤੁਸੀਂ ਬਿਲਕੁਲ ਲਾਸਟ 'ਤੇ ਪਾਉਣਾ ਗਾ, ਪਹਿਲਾਂ ਨਹੀਂ ਪਾਉਣਾ ਗਾ। ਤਾਂ ਨਹੀਂ ਤਾਂ ਫਿਰ ਇਲਾਇਚੀ ਪਾਊਡਰ ਪਾਏ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਰਹਿਣਾ ਹੈਗਾ। ਤਾਂ ਹੁਣ ਆ ਜਿਹੜਾ ਆਪਾਂ ਇਲਾਇਚੀ ਪਾਊਡਰ ਪਾਵਾਂਗੇ। ਤਾਂ ਲਓ ਜੀ, ਇਲਾਇਚੀ ਪਾਊਡਰ ਆ ਜਿਹੜਾ ਆਪਾਂ ਪਾ ਲਿਆ ਤੇ ਮਿਕਸ ਕਰ ਲਾਂਗੇ ਇਲਾਇਚੀ ਪਾਊਡਰ ਨੂੰ। ਤਾਂ ਇਲਾਇਚੀ ਪਾਊਡਰ ਪਾਉਣ ਤੋਂ ਬਾਅਦ ਆਪਾਂ kheer ਨੂੰ 2 ਕੁ ਮਿੰਟ ਹੀ ਪਕਾਉਣਾ।
ਤਾਂ ਲਓ ਜੀ, kheer ਆ ਜਿਹੜੀ ਆਪਣੀ ਬਣ ਕੇ ਹੋ ਚੁੱਕੀ ਹੈ ਤਿਆਰ, ਤੇ ਥਿਕਨੈਸ ਚੈੱਕ ਕਰੋ ਤੁਸੀਂ। kheer ਦੀ ਥਿਕਨੈਸ ਆ ਜਿਹੜੀ ਆਪਾਂ ਨੂੰ ਇਦਾਂ ਦੀ ਚਾਹੀਦੀ ਆ। ਤਾਂ ਹੁਣ ਜਿਹੜਾ ਆਪਾਂ kheer ਨੂੰ ਲਵਾਂਗੇ ਲਾਹ ਤੇ ਚੁੱਲ੍ਹੇ ਨੂੰ ਕਰ ਦਿੰਨੇ ਆਪਾਂ ਬੰਦ। ਤਾਂ ਹੁਣ ਕਰਦੇ ਆਪਾਂ ਇਹਨੂੰ ਸਰਵ। ਤਾਂ ਹੁਣ ਕਰਾਂਗੇ ਆਪਾਂ ਇਹਦੀ ਗਾਰਨਿਸ਼। ਗਾਰਨਿਸ਼ ਕਰਨ ਦੇ ਲਈ ਆਪਾਂ ਬਦਾਮ ਕੱਟੇ ਸੀਗੇ, ਬਦਾਮ ਰੱਖ ਲਾਂਗੇ ਇਸ ਤਰ੍ਹਾਂ। ਤਾਂ ਉੱਪਰ ਤੋਂ ਪਾਵਾਂਗੇ ਆਪਾਂ ਕ੍ਰਸ਼ ਕੀਤਾ ਹੋਇਆ ਪਿਸਤਾ, ਥੋੜ੍ਹੇ ਜਿਹੇ ਪਾਵਾਂਗੇ ਆਪਾਂ ਬਦਾਮ ਕ੍ਰਸ਼ ਕੀਤੇ ਹੋਏ। ਤਾਂ ਲਓ ਜੀ, ਕਰੋ ਲੁੱਕ ਚੈੱਕ। ਗਾਜਰਾਂ ਦੀ kheer ਆ ਜਿਹੜੀ ਆਪਣੀ ਸਰਵ ਲਈ ਰੈਡੀ ਆ। ਤੇ ਕਿੱਦਾਂ ਲੱਗੀ ਤੁਹਾਨੂੰ ਮੇਰੀ ਰੈਸਪੀ? ਤਾਂ ਤੁਸੀਂ ਮੇਰੀ ਇਸ ਰੈਸਪੀ ਨੂੰ ਆਪਣੇ ਘਰ ਦੇ ਵਿੱਚ ਇੱਕ ਵਾਰੀ ਟਰਾਈ ਜ਼ਰੂਰ ਕਰਨਾ, ਤਾਂ ਕਮੈਂਟ ਦੇ ਵਿੱਚ ਦੱਸਣਾ ਵੀ ਤੁਹਾਡੀ ਗਾਜਰਾਂ ਦੀ kheer ਕਿੱਦਾਂ ਦੀ ਬਣੀ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਾਂਗੇ ਜੀ ਫਿਰ ਆਪਾਂ ਤੁਹਾਨੂੰ ਕਿਸੇ ਨਵੀਂ ਰੈਸਪੀ ਦੇ ਨਾਲ। ਵੀਡੀਓ ਵੇਖਣ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।